ਡਾਕਟਰ ਦੇਸੀ ਸਿੰਘ ਦਰਤੀ ਮਹਾਰਾਜ ਇਸ ਦਿਨ ਲੁਧਿਆਣਾ ਪਹੁੰਚ ਕੇ ਜੋ ਆਪਣੇ ਪ੍ਰਵਚਨਾਂ ਦੀ ਅੰਮ੍ਰਿਤ ਵਰਸ਼ਾ ਕਰਨਗੇ। ਮੁੱਖ ਮਹਿਮਾਨ ਅਮਨ ਅਰੋੜਾ ਜੀ, ਜੋ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ, ਤੇ ਉਹ ਬਤੌਰ ਵਿਸ਼ੇਸ਼ ਮਹਿਮਾਨ ਹੋਣਗੇ। ਜੋਤ ਰੋਸ਼ਨ ਸੰਜੀਵ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਝੰਡੇ ਦੀ ਰਸਮ ਹਰਦੀਪ ਸਿੰਘ ਮੁੰਡੀਆਂ ਜੀ ਦੇ ਡਾਕਟਰ ਰਣਜੋਧ ਸਿੰਘ ਜੀ, ਲੋਕਲ ਮੰਤਰੀ ਪੰਜਾਬ ਸਰਕਾਰ ਕਰਨਗੇ। ਤੇ ਸ਼ੋਭਾ ਦਾ ਉਦਘਾਟਨ ਪ੍ਰਿੰਸੀਪਲ ਇੰਦਰਜੀਤ ਕੌਰ, ਮੇਅਰ ਨਗਰ ਲੁਧਿਆਣਾ। ਪ੍ਰਬੰਧ ਦੀ ਜਿਹੜੀ ਪ੍ਰਧਾਨਗੀ ਹੈ, ਅਧਿਅਕਸ਼ਤਾ ਹੈ, ਉਹ ਚੌਧਰੀ ਮਨਾਲ ਬੱਗਾ, ਵਿਧਾਇਕ ਉੱਤਰੀ ਵਿਧਾਨ ਸਭਾ, ਜ਼ਿਲ੍ਹਾ ਪ੍ਰਸ਼ਾਸਨ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋ ਰਿਹਾ ਵਾ। ਇਹਦੇ ਨਾਲ ਨਾਲ ਜਿਹੜਾ ਸਮੂਹ ਆਲ ਪਾਰਟੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਤੇ ਆਲ ਪਾਰਟੀ ਜਿਹੜੇ ਉਹ ਨੇਤਾ ਨੇ, ਉਹ ਸ਼ਾਮਲ ਹੋਣਗੇ। ਇਹ ਨਾਲ ਸਮਾਜਿਕ ਨੇਤਾ ਉਹਦੇ ਵਿੱਚ ਸ਼ਾਮਲ ਹੋਣਗੇ। ਤੇ ਜਿਹੜੀ ਅਗਵਾਈ ਹੈ, ਉਹ ਭਾਰਤੀ ਵਾਲਮੀਕੀ ਧਰਮ ਸਭਾ ਭਾਵ ਦੇ ਜੋ ਅਹੁਦੇਦਾਰ ਭਾਵੇਂ ਸਰਵੋੱਚ ਮੰਡਲ ਦੇ ਨੇ, ਕੇਂਦਰੀ ਸੰਗਠਨ ਦੇ ਨੇ, ਪ੍ਰਾਂਤੀ ਸੰਗਠਨ ਦੇ, ਜ਼ਿਲ੍ਹਾ ਸੰਗਠਨ ਨੇ ਤੇ ਅਤੇ ਪ੍ਰਭਾਤ ਫੇਰੀ ਜਿਹੜੀ ਪ੍ਰਚਾਰ ਕਮੇਟੀ ਹੈ, ਉਹਦੀ ਅਗਵਾਈ ਕਰੂਗੀ। ਤੇ ਇਸ ਦਾ ਜਿਹੜਾ ਪ੍ਰਬੰਧ ਹੈ ਸ਼ਾਖਾ ਲੁਧਿਆਣਾ ਵੱਲੋਂ ਕੀਤਾ ਜਾ ਰਿਹਾ ਵਾ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਇਸ ਪ੍ਰਬੰਧ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਦਾ ਸਵਾਗਤ ਕਰਨ। ਧੰਨਵਾਦ। ਜੈ ਵਾਲਮੀਕੀ।
ਸਾਰੇ ਹੀ ਆਦਿ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਪੰਦਰਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਭਾਵ ਵੱਲੋਂ ਦਰੇਸੀ ਗਰਾਊਂਡ ਤੋਂ ਸ਼ੁਭ ਆਰੰਭ ਕੀਤਾ ਜਾਊਗਾ ਤੇ ਘੰਟਾ ਘਰ ਦੇ ਅਲੱਗ ਅਲੱਗ ਇਲਾਕਿਆਂ ਤੋਂ ਹੁੰਦੀ ਹੋਈ ਘਾਟੀ ਮਹੱਲੇ ਵਾਲਮੀਕੀ ਬ੍ਰਹਮ ਵਿੱਚ ਸੰਪੰਨ ਹੋਵੇਗੀ, ਸਮਾਪਤੀ ਹੋਵੇਗੀ। ਤੇ ਇਸ ਦੀ ਅਗਵਾਈ ਕਰਮਯੋਗੀ ਅਸ਼ਵਨੀ ਸਹੋਤਾ ਜੀ ਕਰਨਗੇ। ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਹੀ ਆਪਣੇ ਪਦਾਧਿਕਾਰੀਆਂ ਨੂੰ ਜਿਹੜੀਆਂ ਡਿਊਟੀਆਂ ਲਾਈਆਂ ਨੇ, ਉਹ ਪੂਰੇ ਹੀ ਸਹੀ ਤਰੀਕੇ ਨਾਲ ਆਪਣੀ ਆਪਣੀ ਡਿਊਟੀਆਂ ਨਿਭਾਉਣ। ਤੇ ਮੈਂ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਤੇ ਇਸ ਦਿਨ ਦੋ ਵਜੇ ਆਪਣੇ ਆਪਣੇ ਝਾਕਿਆਂ ਨੂੰ ਬਾਖੂਬੀ ਪਰਮਾਤਮਾ ਦਾ ਸਰੂਪ ਵਧੀਆ ਤਰੀਕੇ ਨਾਲ ਸਜਾ ਕੇ ਸ਼ੋਭਾ ਯਾਤਰਾ ਪਹੁੰਚਣ।
ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਬਹੁਤ ਹੀ ਖੁਸ਼ੀ ਦਾ ਪਲ ਹੈ ਜੀ। ਚਾਰ ਅਕਤੂਬਰ ਦਿਨ ਸ਼ਨੀਵਾਰ ਪੰਦਰਵੀਂ ਸ਼ੋਭਾ ਯਾਤਰਾ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੀ, ਜਿਹੜੀ ਦਰੇਸੀ ਤੋਂ ਸਟਾਰਟ ਹੋਏਗੀ। ਦਰੇਸੀ ਤੋਂ ਸਟਾਰਟ ਹੁੰਦੇ ਹੋਏ ਚੌੜੇ ਬਾਜ਼ਾਰ ਜਾਏਗੀ, ਚੌੜੇ ਬਾਜ਼ਾਰ ਤੋਂ ਘੰਟਾ ਘਰ, ਘੰਟਾ ਘਰ ਤੋਂ ਅੰਦਰ ਹੁੰਦੇ ਹੋਏ ਤਿੰਨ ਨੰਬਰ ਡਿਵੀਜ਼ਨ ਨੂੰ, ਤਿੰਨ ਨੰਬਰ ਡਿਵੀਜ਼ਨ ਤੋਂ ਲੈ ਕੇ ਫਿਰ ਘਾਟੀ ਵਾਲਮੀਕੀ, ਉੱਥੇ ਜਾ ਕੇ ਖਤਮ ਹੋ ਜਾਏਗੀ।
ਮੈਂ ਇਸ ਪ੍ਰੈਸ ਵਾਰਤਾ ਦੇ ਮਾਧਿਅਮ ਤੋਂ ਜਿੰਨੇ ਵੀ ਮੇਰੇ ਲੁਧਿਆਣਾ ਦੇ ਵੀਰ ਨੇ, ਜਿੰਨੇ ਵੀ ਵਾਲਮੀਕਨ ਨੇ, ਮੈਂ ਵਾਲਮੀਕਨ ਸ਼ਬਦ ਕਿਉਂ ਕਹਿਣ ਲੱਗਾ ਹੈਗਾ, ਵਾਲਮੀਕਨ ਉਹ ਹੁੰਦਾ ਵਿਅਕਤੀ, ਉਹ ਚਾਹੇ ਕਿਸੇ ਵੀ ਕਾਸਟ ਤੋਂ ਬਿਲੋਂਗ ਕਰਦਾ, ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ, ਅਗਰ ਉਹ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਵਿੱਚ ਵਿਸ਼ਵਾਸ ਕਰਦਾ ਹੈਗਾ ਨਾ ਜੀ, ਤੇ ਉਹਨੂੰ ਅਸੀਂ ਵਾਲਮੀਕਨ ਕਿਹਾ ਜਾਂਦਾ। ਜਿਵੇਂ ਮੈਂ ਕਹਿ ਦਿੰਦਾ ਹੈਗਾ ਮੈਂ ਵਾਲਮੀਕਨ ਸ਼ਿਵ ਸੋਨੀ। ਜਿੰਨੇ ਵੀ ਵਾਲਮੀਕੀ ਲੇਵਾ ਨਾਮ ਲੇਵਾ ਲੋਕ ਨੇ ਮੇਰੇ ਲੁਧਿਆਣੇ ਦੇ ਵਿੱਚ, ਜੋ ਰਮਾਇਣ ਦੇ ਵਿੱਚ ਵਿਸ਼ਵਾਸ ਕਰਦੇ ਨੇ, ਮੇਰੀ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਜੀ, ਦਿਨ ਸ਼ਨੀਵਾਰ, ਸਮਾਂ ਸ਼ਾਮ ਨੂੰ ਚਾਰ ਵਜੇ, ਖੁੱਲ੍ਹਾ ਸੱਦਾ ਜੀ ਲੁਧਿਆਣਾ ਵਾਸੀਆਂ ਵੱਲੇ। ਲੁਧਿਆਣਾ ਆਪਣਾ ਦਰੇਸੀ ਤੋਂ ਸ਼ੋਭਾ ਯਾਤਰਾ ਪਰਮਪਿਤਾ ਭਗਵਾਨ ਵਾਲਮੀਕੀ ਸਟਾਰਟ ਜਿਹਦੀ ਸਟਾਰਟ ਹੋਏਗੀ, ਜਿਹਦੇ ਵਿੱਚ ਮੈਂ ਆਪ ਜੀ ਨੂੰ ਹੱਥ ਜੋੜ ਕੇ ਸੱਦਾ ਦਿੰਦਾ, ਵੱਧ ਚੜ੍ਹ ਕੇ ਪਰਿਵਾਰ ਦੇ ਨਾਲ ਹਿੱਸਾ ਲਓ ਤਾਂ ਕਿ ਜਿਹੜਾ ਇਹ ਸਮਾਜਿਕ ਸੌਹਾਰਦ ਹੈਗਾ ਉਹ ਵਧੇ। ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਪੰਦਰਵੀਂ ਵਿਸ਼ਾਲ ਸ਼ੋਭਾ ਯਾਤਰਾ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਵਿਸ਼ੇਸ਼ ਤੌਰ ਤੇ ਕਰਮਯੋਗੀ ਅਸ਼ਵਨੀ ਸਹੋਤਾ ਜੀ ਵੱਲੋਂ ਦਰੇਸੀ ਮੈਦਾਨ ਵਿੱਚੋਂ ਨਿਕਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮੁਹੱਲਿਆਂ ਚੋਂ ਲੋਕ ਇੱਥੇ ਇਕੱਤਰਿਤ ਹੋਣਗੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਦਰਸਾਉਣ ਲਈ ਅਲੱਗ-ਅਲੱਗ ਝਾਕੀਆਂ ਬਣਾਈਆਂ ਗਈਆਂ ਹਨ, ਜੋ ਕਿ ਇਤਿਹਾਸ ਕਾਇਮ ਕਰਦੀਆਂ ਹਨ। ਮੈਂ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਰਲ ਮਿਲ ਕੇ ਉਸ ਪਰਮਪਿਤਾ ਪਰਮਾਤਮਾ ਦੇ ਆਸ਼ੀਰਵਾਦ ਲਈਏ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਖੁਸ਼ੀਆਂ ਭਰਿਆ ਪਲ ਮਿਲ ਸਕੇ। ਤਾਂ ਮੈਂ ਅੱਜ ਦੇ ਦਿਨ ਤੇ ਫਿਰ ਸਾਰਿਆਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਕਰਮਯੋਗੀ ਅਸ਼ਵਨੀ ਸਹੋਤਾ ਦੀ ਅਗਵਾਈ ਵਿੱਚ ਇਹ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜਿਹਦਾ ਠੀਕ ਟਾਈਮ ਚਾਰ ਵਜੇ ਦਾ ਦਰੇਸੀ ਮੈਦਾਨ 'ਚ ਆ। ਧੰਨਵਾਦ, ਜੈ ਵਾਲਮੀਕੀ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਪੰਦਰਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਅਸ਼ਵਨੀ ਸਹੋਤਾ ਜੀ ਦੀ ਅਗਵਾਈ ਦੇ ਵਿੱਚ ਦਰੇਸੀ ਮੈਦਾਨ ਤੋਂ ਸ਼ੁਰੂ ਹੋ ਕੇ ਚੌੜੇ ਬਾਜ਼ਾਰ ਦੇ ਵਿੱਚੋਂ ਹੁੰਦੀ ਹੋਈ ਘਾਟੀ ਮਹੱਲੇ ਸਮਾਪਤੀ ਹੋਊਗੀ। ਤੇ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚਣ ਦੀ ਬੇਨਤੀ ਕਰਦਾ ਅਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਇਸ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ।
ਪੰਦਰਵੀਂ ਵਿਸ਼ਾਲ ਬ੍ਰਹਮ ਜੋਤੀ ਯਾਤਰਾ ਜੋ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਇਸ ਵਾਰ ਦਰੇਸੀ ਤੋਂ ਵੀ ਕੱਢੀ ਜਾ ਰਹੀ ਹੈ, ਜਿਸ ਦੀ ਜੋ ਮੇਨ ਜੋ ਸਾਡੇ ਧਰਮ ਗੁਰੂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਹੋਣੀ ਹੈ। ਇਸ ਜੋ ਸ਼ੋਭਾ ਯਾਤਰਾ ਨੂੰ ਜੋ ਦਰੇਸੀ ਦੇ ਵਿੱਚੋਂ ਜੋ ਤੋਰਨਾ ਹੈ, ਉਹ ਸਾਡੇ ਮੇਅਰ ਮੈਡਮ ਇੰਦਰਜੀਤ ਕੌਰ ਜੀ ਨੇ, ਉਹਨਾਂ ਨੇ ਇਸ ਨੂੰ ਝੰਡੀ ਦੇ ਕੇ ਤੋਰਨਾ ਹੈ। ਅਤੇ ਇਸ ਪ੍ਰੋਗਰਾਮ ਦੀ ਜੋ ਪ੍ਰਧਾਨਗੀ ਹੈ ਚੌਧਰੀ ਮਦਨ ਲਾਲ ਜੀ ਬੱਗਾ ਵਾ, ਉਹ ਕਰ ਰਹੇ ਨੇ। ਅਤੇ ਆਪਾਂ ਸਾਰਿਆਂ ਨੇ ਰਲ ਕੇ ਉਸ ਦਿਨ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਵਿੱਚ ਸੱਚੀ ਸ਼ਰਧਾ ਔਰ ਆਪਣਾ ਪਿਆਰ ਦਿਖਾਉਂਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਵਾਲਮੀਕਨ ਭਾਈਚਾਰੇ ਨੂੰ ਔਰ ਹੋਰ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਕਿ ਆਓ ਆਪਾਂ ਰਲ ਕੇ ਉਸ ਦਿਨ ਦਰੇਸੀ ਦੇ ਵਿੱਚੋਂ ਚੱਲੀਏ ਔਰ ਪੂਰੇ ਸ਼ਹਿਰ ਦੇ ਵਿੱਚ ਇੱਕ ਪਿਆਰ ਭਰਾ ਮੈਸੇਜ ਦਈਏ ਤਾਂ ਕਿ ਅਸੀਂ ਸਾਰੇ ਰਲ ਕੇ ਇਕੱਠੇ।
ਰਹਿਬਰ, ਪਾਵਨ ਰਮਾਇਣ ਯੋਗ ਵਸ਼ਿਸ਼ਟ ਦੇ ਮਹਾਨ ਰਚੇਤਾ, ਭਾਰਤੀ ਸੰਸਕ੍ਰਿਤੀ ਕੇ ਪਿਤਾਮਾ, ਮਾਤਾ ਸੀਤਾ ਰਕਸ਼ਕ, ਲਵਕੁਸ਼ ਪਾਲਕ, ਜਿਨ੍ਹਾਂ ਦਾ ਆਉਣ ਵਾਲੇ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਬੜਾ ਹਰਸ਼ੋ ਉਲਾਸ ਨਾਲ ਆ ਉਹਨਾਂ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਉਸੀ ਲੜੀ ਦੇ ਵਿੱਚ ਸਾਡੇ ਰਾਸ਼ਟਰੀ ਸਰਵੋੱਚ ਨਿਰਦੇਸ਼ਕ ਅਸ਼ਵਨੀ ਸਹੋਤਾ ਜੀ ਦੀ ਰਹਿਨੁਮਾਈ ਦੇ ਵਿੱਚ ਇਸ ਲੁਧਿਆਣਾ ਦੀ ਧਰਤੀ, ਪਾਵਨ ਧਰਤੀ ਦੇ ਉੱਪਰ ਪੰਦਰਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਤੇ ਜਿਹੜਾ ਦਰੇਸੀ ਖੁੱਲੇ ਮੈਦਾਨ ਤੋਂ ਸਟਾਰਟ ਹੋ ਕੇ ਵੱਖ-ਵੱਖ ਚੌੜਾ ਬਾਜ਼ਾਰ ਡਿਵੀਜ਼ਨ ਨੰਬਰ ਤਿੰਨ ਤੋਂ ਹੁੰਦਾ ਹੋਇਆ ਘਾਟੀ ਵਾਲਮੀਕੀ ਮੰਦਰ ਸਥਾਨ ਤੇ ਜਾ ਕੇ ਸਮਾਪਤ ਹੋਊਗਾ। ਇਹਦੇ ਵਿੱਚ ਆਪ ਜੀ ਨੂੰ ਤੇ ਸਾਨੂੰ ਬੜਾ ਮਾਣ ਤੇ ਫਖਰ ਮਹਿਸੂਸ ਹੁੰਦਾ।